ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ ਜੀ? ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਤੇ ਜੀ ਕਿੱਥੇ ਕਿੱਥੇ ਮੀਂਹ ਪੈ ਰਿਹਾ ਜੀ ਅੱਜ 1 ਜਨਵਰੀ ਵਾਲੇ ਦਿਨ? ਸਾਡੇ ਬਹੁਤ ਪਿਆ ਜੀ, ਬਹੁਤ ਜ਼ਿਆਦਾ, ਤੇ ਇੰਨਾ ਵੀ ਜ਼ਿਆਦਾ ਨਹੀਂ, ਕਿਉਂ ਵੀ ਆ ਜਿਹੜਾ ਬਾਹਰ ਇਦਾਂ ਖਲੋ ਕੇ ਪੈਲੀਆਂ 'ਚ ਠੰਡੀ ਠੰਡੀ ਹਵਾ 'ਚ ਚਾਹ ਪੀਣ ਦਾ ਮਜ਼ਾ ਨਾ ਜੀ, ਇਹਦਾ ਸਿਰਾ ਵਾ। ਠੰਡ ਬਹੁਤ ਲੱਗਣ ਡਈ ਆ, ਪਰ ਜਦੋਂ ਚਾਹ ਦੀ ਘੁੱਟ ਅੰਦਰ ਜਾਂਦੀ ਆ ਨਾ, ਬੜੇ ਜਣੇ ਕਹਿੰਦੇ ਆ ਚਾਹ ਛੱਡਣੀ ਚਾਹੀਦੀ ਆ, ਚਾਹ ਚੰਗੀ ਨਹੀਂ। ਹਾਂ ਠੀਕ ਆ, ਨਹੀਂ ਚੰਗੀ, ਪਰ ਕੀ ਕਰੀਏ, ਨਹੀਂ ਛੁੱਟਦੀ ਚਾਹ, ਕਿਵੇਂ ਨਹੀਂ ਛੁੱਟਦੀ। ਸੋ ਜੀ ਤੁਸੀਂ ਵੇਖ ਸਕਦੇ ਹੋ ਕਿੱਡਾ ਘੈਂਟ ਵਿਊ ਆ ਰਿਹਾ ਹੈ। ਨਾਲੇ ਜੀ ਇੱਕ ਸੱਚ, ਹੁਣ ਮੀਂਹ ਹਟਿਆ ਵਾ, ਮੈਂ ਮਾੜਾ ਜਿਹਾ ਚੱਲਿਆ ਕਿਤੇ। ਇਹ ਵਲੌਗ ਵੈਸੇ ਆ ਕੇ ਹੀ ਪਾਉਣਾ ਮੈਂ, ਦੁਪਹਿਰੇ ਲੇਟ ਹੀ ਪੈਣਾ, 12, 1, 12:30 ਦੇ ਕਰੀਬ ਮੇਬੀ। ਤੇ ਜੇ ਤੇ ਮੀਂਹ ਨਾ ਪੈਂਦਾ ਆ, ਆਪਾਂ ਲਿਆਂਦਾ ਜੀ ਡਰੋਨ, ਤੇ ਆਪਾਂ ਡਰੋਨ ਨਾਲ ਸ਼ਾਟ ਕਰਾਂਗੇ ਇੱਕ, ਇੱਥੋਂ ਸ਼ੂਟ ਕਰਾਂਗੇ ਤੁਹਾਨੂੰ ਆਪਣੇ ਘਰ ਦਾ ਆਲਾ ਦੁਆਲਾ, ਤੇ ਇਸ ਵਲੌਗ ਦੇ ਵਿੱਚ ਆਪਾਂ ਉਹ ਪਾਵਾਂਗੇ। ਫੇਰ ਜੀ ਇੱਕ ਸ਼ਾਮ ਨੂੰ ਆਪਣੇ ਘਰੇ ਫੰਕਸ਼ਨ ਆ ਛੋਟਾ ਜਿਹਾ, ਉਹਦਾ ਵਲੌਗ ਵੀ ਆਪਾਂ ਬਣਾਉਣਾ ਵਾ ਤੇ ਤੁਹਾਡੇ ਨਾਲ ਸਾਂਝਾ ਕਰਨਾ ਵਾ, ਕਿਉਂਕਿ ਸ਼ਹੀਦੀ ਦਿਹਾੜੇ ਸੀਗੇ, ਆਪਾਂ ਨਹੀਂ ਵਲੌਗ ਪਾਏ। ਸੋ ਜੀ ਹੁਣ ਆਪਾਂ ਕੰਟੀਨਿਊਸਲੀ ਆਪਣੀ ਡੇਲੀ ਵਲੌਗਿੰਗ ਸਟਾਰਟ ਕਰਾਂਗੇ। ਸੋ ਤੁਸੀਂ ਵੀ ਇੰਜੋਏ ਕਰੋ ਜੀ। ਹੁਣ ਚਲੋ ਖੈਰ ਇਹ ਤੇ ਲੇਟ ਹੀ ਪੈਣਾ ਵਲੌਗ, ਤੇ ਤੁਸੀਂ ਵੀ ਇੰਜੋਏ ਕਰੋ ਚਾਹ। ਤੁਹਾਨੂੰ ਇੱਕ ਵਾਰ ਬੈਕ ਕੈਮਰੇ ਨਾਲ ਵਿਊ ਵਿਖਾਉਣਾ ਜੀ ਮੈਂ ਸਾਰਾ, ਚੈੱਕ ਕਰੋ ਜੀ। ਮੀਂਹ ਦੇ ਨਾਲ ਇੰਨਾ ਕੁ ਹੋ ਗਿਆ ਜੀ ਸਾਡੇ ਨਾਲ, ਥੋੜ੍ਹਾ ਜਿਹਾ ਦਿਨ ਸਾਫ਼ ਹੋ ਗਿਆ, ਨਹੀਂ ਤੇ ਸਾਡੇ ਧੁੰਦ ਇੰਨੀ ਜ਼ਿਆਦਾ ਹੁੰਦੀ ਸੀ ਵੀ ਸਾਨੂੰ ਉਹ ਉੱਥੇ ਤੱਕ ਪਿਆ ਨਹੀਂ ਸੀ ਦੀਂਹਦਾ। ਤੇ ਧੁੰਦ ਖੈਰ ਚਲੋ ਹਲੇ ਵੀ ਹੈਗੀ ਆ, ਪਰ ਠੀਕ ਆ। ਤੇ ਚਲੋ ਚੰਗਾ ਜੀ, ਹੈਪੀ ਨਿਊ ਈਅਰ ਇੱਕ ਵਾਰ ਫੇਰ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਮਾਲਕ ਤੁਹਾਨੂੰ ਸਾਰਿਆਂ ਨੂੰ ਤੰਦਰੁਸਤ ਰੱਖੇ, ਖੁਸ਼ੀਆਂ ਖੇੜੇ ਬਣਾਈ ਰੱਖੇ ਤੇ ਚੜ੍ਹਦੀ ਕਲਾ 'ਚ ਕਰੇ ਤੇ ਕਾਮਯਾਬੀਆਂ ਦੇਵੇ ਤੇ ਕਮਾਈਆਂ 'ਚ ਬਰਕਤਾਂ ਪਾਵੇ। ਤੇ ਹੋਰ ਕੀ ਹੁੰਦਾ ਵਾ, ਹਾਂ, ਪਰਿਵਾਰ 'ਚ ਪਿਆਰ ਬਣਾਈ ਰੱਖੇ, ਰਲ ਮਿਲ ਕੇ ਰਹੋ, ਹੱਸ ਖੇਡ ਕੇ ਰਹੋ, ਕੀ ਲੈਣਾ ਬੱਲੇ ਬੱਲੇ 'ਚੋਂ। ਠੀਕ ਆ ਜੀ, ਚੰਗਾ ਜੀ, ਟਾਟਾ ਬਾਏ ਬਾਏ। ਚਾਹ ਪੀਓ ਤੁਸੀਂ ਵੀ। ਓ ਚਾਚਾ, ਵਧਾਈਆਂ ਨਵੇਂ ਸਾਲ ਦੀਆਂ। ਹੈਗੀ ਠੰਡ? ਚਾਚਾ ਵਿਚਾਰਾ ਸਾਡਾ ਗੋਭੀ ਤੋੜਦਾ ਆਇਆ।
ਫੇਰ ਚੱਲੇ ਆਂ।
ਜਿੰਨਾ ਚਿਰ ਕਹਿ ਗੋਭੀ ਸਾਡੀ ਪੈਲੀ 'ਚ ਆ, ਓਨਾ ਚਿਰ, ਮਤਲਬ ਜਿੰਨਾ ਚਿਰ ਦਾਤੀ ਨਹੀਂ ਸੀ ਲੱਗੀ, ਓਨਾ ਚਿਰ ਕਿੰਨੇ ਰੁਪਈਏ ਸੀ ਰੇਟ?
ਉਦੋਂ 30।
30-40 ਰੁਪਈਏ ਹੈਗਾ ਸੀ। ਤੇ ਹੁਣ ਸਾਡੀ ਪੈਲੀ ਵਾਲੀ ਗੋਭੀ ਨੂੰ ਦਾਤੀ ਲੱਗਣ ਡੈ ਪਈ ਆ, ਮਤਲਬ ਸਾਡੇ ਵਾਲੀ ਗੋਭੀ ਜਾਣ ਡੈ ਪਈ, ਤੇ ਕਿੰਨੇ ਰੁਪਈਏ ਹੋ ਗਈ?
5।
5, 5 ਹੋ ਗਈ। ਵੇਖੋ ਜੀ ਛੇਕੜ, ਕੀ ਕਰੂ ਬੰਦਾ। ਚਾਚਾ, ਓਦਾਂ ਨਾ ਇੱਕ ਗੱਲ ਆ, ਜਿੰਨੀ ਯਾਰ ਮਟਰ ਵੀ ਲਾਏ ਆ, ਹਰੇ ਮਟਰ, 100 ਰੁਪਈਆ ਵੱਧਦਾ ਜਾਂ ਘਟਦਾ, ਮਤਲਬ ਇੰਨਾ ਕੁ ਆ ਜੇ ਕਿੱਲੇ ਦੀ ਔਸਤ ਕਿੰਨੀ ਕੁ ਆ ਜਾਂਦੀ ਸਾਰਾ ਖਰਚਾ ਪਾ ਪੂ ਕੇ?
ਕੋਈ ਵੀ ਨਹੀਂ ਬਚਿਆ, ਜਾਂ 100 ਰੁਪਈਆ ਵੱਧਦਾ ਜਾਂ ਉਹ ਸਾਡੇ ਤੇ 30-40 ਤੋਂ ਨਹੀਂ ਕਦੀ ਵੱਧ ਨਿਕਲੇ।
30-40 ਤੇ ਇੰਨੇ ਕੀ ਬਚਦੇ ਆ ਸਾਨੂੰ, ਵੱਧ ਤੋਂ ਵੱਧ 5-10 ਹਜ਼ਾਰ ਰੁਪਇਆ ਵੱਧ ਬਚਦਾ, ਵੱਧ ਤੋਂ ਵੱਧ ਬੜੇ ਜ਼ੋਰ ਦੇ ਨਾਲ ਜਾ ਕੇ ਬਚਦਾ ਵਾ, ਨਹੀਂ ਤੇ ਔਖਾ। ਬਰੂਨੋ ਅੰਦਰੇ ਰਹਿ।
ਸ਼ਿਕੰ ਕੁਛ ਨਹੀਂ ਹਾਲ ਯਾਰ ਹਵਾਈ ਦਾ।
ਹੈਂ? ਕੁਛ ਨਹੀਂ ਹਾਲ। ਤੇ
ਹੋ ਵੀ ਸ਼ਾਇਦ ਗੋਭੀ ਮਹਿੰਗੀ ਹੋਣਾ ਵਿਆਹ ਵੀ ਸ਼ੁਰੂ ਹੋਏ ਨੇ।
ਮੈਂ ਤੇ ਕੱਲ 4 ਕਿਲੋ ਤੋੜ ਕੇ ਲਿਆ, ਮੈਨੂੰ ਤੇ ਫੁੱਲ ਹੀ ਨਾ ਲੱਭਣ।
ਕਿਉਂ ਨਹੀਂ ਫੁੱਲ ਹੀ ਫੁੱਲ ਪਰਾਂ ਵੇ।
ਮੈਨੂੰ ਵੀ ਥੋੜੇ ਵੱਡੇ ਫੁੱਲ ਤੋੜਦਾ ਵਾਂ।
ਕੱਲ ਨਾ ਉਹ ਕਹਿੰਦੇ ਭੈਣ ਜੀ ਵੀ ਉਹ ਬੋਲੇ ਬਾਲੇ
ਵੱਡੇ ਨਹੀਂ, ਨਿੱਕੇ ਹੀ ਰੱਖਿਆ।
ਨਹੀਂ, ਗੋਭੀ ਬਹੁਤ ਸੋਹਣੀ ਸੀ, ਗੋਭੀ ਬਹੁਤ ਸੋਹਣੀ ਆ।
ਵਾਲੇ ਭਾਜੀ ਨੇ ਕਿਤੇ ਆਖਿਆ ਉਹਨਾਂ ਦਾ ਅੱਜ ਲੰਗਰ ਵਾ।
ਤੇ ਮਾਤਾ ਜੀ, happy new year.
Same to you ਬੇਟਾ ਜੀ।
Same to you ਬੇਟਾ ਜੀ, ਆਪਣੀ ਫੈਮਿਲੀ, ਬਲੌਗਿੰਗ ਫੈਮਿਲੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਬਰੂਨੋ ਜੀ, ਬਰੂਨੋ ਦੂਰੇ ਦੂਰੇ ਦੂਰੇ, ਮੈਂ ਕੈਮਰਾ ਬੰਦ ਕਰਤਾ ਸੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ।
ਸਾਰਿਆਂ ਨੂੰ।
ਇਹ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਤੇ ਬੱਚਿਆਂ ਨੂੰ ਬਹੁਤੀਆਂ ਬਹੁਤੀਆਂ ਤਰੱਕੀਆਂ ਦੇਵੇ ਵਾਹਿਗੁਰੂ।
ਹੂੰ ਹੂੰ
ਸਾਰੇ ਆਪਣੇ ਆਪਣੇ ਘਰੀ ਹੱਸਦੇ ਵਸਦੇ ਖੁਸ਼ ਰਹਿਣ।
ਚਾਚਾ ਜੀ, ਤੁਹਾਡੇ ਵੱਲੋਂ ਕੋਈ ਵਿਚਾਰ? ਅੱਜ ਕਾ ਰਾਤ ਦਾ ਫੰਕਸ਼ਨ ਆ, ਅੱਜ ਰਾਤ ਦਾ ਫੰਕਸ਼ਨ ਆ ਬਸ, ਅੱਜ ਰਾਤ ਦਾ ਫੰਕਸ਼ਨ ਆ ਤੇ ਅੱਜ ਛੋਲੇ ਪੂੜੀਆਂ ਦਾ ਚੱਲੂ ਪ੍ਰੋਗਰਾਮ ਪੂਰਾ।
ਬੜਾ ਆਹੋ ਆਹੋ ਪਾਓ ਛੋਲੇ ਪੂੜੀਆਂ ਖੀਰਾ ਨਾਲ
ਬਰੂਨੋ ਨਾਲ ਖੀਰ ਕੜਾਹ, ਖੀਰ ਕੜਾਹ, ਕੜਾਹ ਨਹੀਂ,
ਖੀਰ ਕੜਾਹ ਵੀ ਆ। ਨਹੀਂ, ਕੜਾਹ ਨਾ ਬਣਾਈ ਤੇ।
ਹਲਵਾ ਪੂੜੀ ਚੰਗੀ ਲੱਗਦੀ ਆ, ਹਲਵਾ ਪੂੜੀ
ਆਹੋ ਕੀ
ਉਹ ਹੀ ਕੜਾਹ ਹਲਵਾ
ਹਾਂ ਹਾਂ, ਜ਼ਿਆਦਾ ਨਾ ਬਣਾਇਆ, ਥੋੜਾ ਜਿਹਾ ਬਣਾਇਆ, ਮੁੜ ਕੇ ਨਹੀਂ ਖਾ ਹੁੰਦਾ।
ਥੋੜੇ ਬਣਾਉਣਾ ਜਿਹੜਾ ਕੋਈ ਸਵਾਦ
ਕਿਲੋ ਕੁ ਰਵਾ ਬਣਾ।
ਮੂੰਗੀ ਵਾਲਾ, ਮੂੰਗੀ ਵਾਲਾ ਬਣਾਉਣਾ,
ਮੂੰਗੀ ਵਾਲਾ ਨਹੀਂ, ਰਵੇ ਦਾ।
ਨਹੀਂ ਨਹੀਂ, ਰਵਾ ਹੀ ਕਿਲੋ ਬਣਾ ਲਿਓ।
ਰਵੇ ਵਾਲਾ, ਚਲੋ ਜਿਹੜਾ ਵੀ ਆ। ਮਨਜੀਤ ਕੌਰ ਉਰੇ ਆਇਓ। ਬਰੂਨੋ ਹੈਪੀ ਨਿਊ ਇਅਰ ਬੱਤ। ਓਏ ਜੀ, ਸਤਿ ਸ੍ਰੀ ਅਕਾਲ
ਭੈਣ ਜੀ ਗੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ। ਟੋਪੀ ਮਾਸਟਰ, ਟੋਪੀ ਥੋੜੀ ਥੱਲੇ ਕਰ ਲਾ, ਠੰਡੀ ਹਵਾ ਬਹੁਤ ਜ਼ਿਆਦੀ ਹੈ।
ਹੈਪੀ ਨਿਊ ਇਅਰ ਸਾਰਿਆਂ ਨੂੰ ਮੇਰੇ ਵੱਲੋਂ।
ਆ ਵੇਖੋ ਜੀ ਚਾਹ, ਹਾਂ ਕੌਲੀ ਚ ਚਾਹ।
ਸਾਰੇ ਜੁਗ ਜੁਗ ਜੀਓ। ਉਹ ਮੈਂ ਥੋੜੀ ਪੀਣੀ ਸੀ ਨਾ, ਤੇ ਫਿਰ ਮੈਂ ਇਹਦੇ ਚ ਪਾ ਲਈ।
ਹਾਂ ਕੀ ਅਗਾੜੀ ਕੀ ਵਿਚਾਰ ਪੇਸ਼ ਕਰਨੇ?
ਤੇ ਮੈਂ ਕਹਿੰਦੀ ਜੁਗ ਜੁਗ ਜੀਓ, ਵਸੋ, ਤਰੱਕੀਆਂ ਕਰੋ, ਹੱਸੋ ਤੇ ਹੋਰ ਤੰਦਰੁਸਤੀਆਂ ਬਖਸ਼ੇ ਵਾਹਿਗੁਰੂ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ।
ਚਾਹ ਸਵਾਦ ਹੀ, ਪਰ ਠੰਡੀ ਛੇਤੀ ਹੋ ਗਈ ਕਿਉਂਕਿ ਮੈਂ ਘਰੋਂ ਬਾਹਰ ਜਾ ਕੇ ਚਾਹ ਪੀਤੀ, ਕਿਉਂਕਿ ਬਾਹਰ ਜਾ ਕੇ ਵਧੀਆ ਬੜਾ ਲੱਗਣ ਡਿਆ ਸੀ। ਤੇ ਆਉਂਦਿਆਂ ਨੂੰ ਜੇ ਡਰੋਨ ਚਾਲੂ ਹੋ ਗਿਆ ਨਾ, ਤੇ ਇੱਕ ਡਰੋਨ ਦਾ ਸ਼ਾਟ ਵੀ ਸ਼ੂਟ ਕਰਕੇ ਵਿੱਚ ਆਪਾਂ ਪਾਵਾਂਗੇ ਕੈਮਰੇ ਤੇ।
ਹਾਂਜੀ,
ਪੁੱਤ ਜੀ ਬਾਹਰ ਮੀਂਹ ਪਿਆ ਵਾ, ਨਹੀਂ ਆਉਣਾ ਤੁਸੀਂ, ਚਲੋ ਚੰਗਾ ਜੀ।
ਇੰਜੋਏ ਕਰੋ ਤੇ ਮੀਂਹ ਅੱਜ ਨਵੇਂ ਸਾਲ ਵਾਲੇ ਦਿਨ ਮੀਂਹ ਪਿਆ, ਦੱਸੋ ਸਾਰਿਆਂ ਦੇ ਕਿੱਥੇ ਕਿੱਥੇ ਪਿਆ?
ਮੀਂਹ ਨਹੀਂ, ਸਾਡੇ ਨਵੇਂ ਸਾਲ ਦੀ ਸ਼ੁਰੂਆਤ, ਨਵੇਂ ਸਾਲ ਦੀ ਸ਼ੁਰੂਆਤ ਮੀਂਹ ਨਾਲ ਹੋ ਗਈ ਸਾਡੇ ਪਿੰਡ ਦੀ।
ਮਤਲਬ ਵਧੀਆ ਹੋ ਗਿਆ ਦਿਨ।
ਹਾਂ, ਉਹਦਾ ਸਾਫ਼ ਹੋ ਗਿਆ ਆਪਣਾ,
ਉਦਾਂ ਨਹੀਂ ਤੇ ਇਸ ਟਾਈਮ ਬਹੁਤ ਜ਼ਿਆਦਾ ਧੁੰਦ ਪਈ ਹੋਣੀ ਸੀ, ਕੁਝ ਦਿਖਣਾ ਨਹੀਂ ਸੀ, ਪਰ ਹੁਣ ਬਹੁਤ ਸੋਹਣਾ ਹੋ ਗਿਆ।
ਸਾਡੇ ਧੁੰਦ ਬਹੁਤ ਪੈਂਦਾ ਥਾ।
ਤੇ ਚਲੋ
ਸੋ ਜੀ ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਬਾਏ ਬਾਏ, ਸਤਿ ਸ੍ਰੀ ਅਕਾਲ।
ਇਹ ਇੱਕ ਛੋਟਾ ਜਿਹਾ ਵਲੌਗ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੀ YouTube family ਨੂੰ ਨਵੇਂ ਸਾਲ ਦੀਆਂ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਲੱਖ ਲੱਖ ਵਧਾਈਆਂ।
ਯਾ ਲੱਖ ਲੱਖ ਵਧਾਈਆਂ,
ਤੇ ਬਸ ਠੀਕ ਹੈ ਜੀ,
ਵਾਹਿਗੁਰੂ ਤਰੱਕੀਆਂ ਬਖਸ਼ੇ ਸਾਰਿਆਂ ਨੂੰ ਤੇ ਖੁਸ਼ ਰੱਖੇ।
ਹਾਂ, ਬਸ ਏਦਾਂ ਹੱਸਦੇ ਖੇਡਦੇ ਰਹੋ, ਹੈਨਾ।
ਹੱਸਦੇ ਖੇਡਦੇ।
ਵੇਖੋ ਜੀ, ਅਸੀਂ ਨਹੀਂ ਲੜਦੇ,
ਅਸੀਂ ਵੀ ਲੜਦੇ ਆ, ਲੜਦੇ
ਕਦੀ ਕਦੀ ਲੜ ਪੈਂਦਾ ਆ।
ਭਰਾਵਾ, ਆ ਜਾ, 10 ਵੱਜ ਗਏ ਆ। ਉਹ ਫਿਰ ਮੁੜ ਕੇ ਡਾਕਟਰ ਕਹਿ ਦਿੰਦੀ ਤੁਹਾਡਾ ਟਾਈਮ ਲੰਘ ਗਿਆ ਵਾ।
ਹਾਂਜੀ ਮਮ। ਓ ਡਾਕਟਰ ਕਹਿ ਕੇ ਵਿਖਾਵੇ,
ਅੱਜ ਨਵਾਂ ਸਾਲ ਆ।
ਕਹਿ ਦਿੰਦੀ ਨਾ ਅਗਲੇ।
ਆਪਾਂ ਤਰਲੇ ਕਰ ਲਾਂਗੇ ਭੈਣੇ, ਵੇਖ ਲੈ ਜਾਣ ਲੈਣ ਦੇ, ਆਪਾਂ ਕਿਹੜਾ ਲੜਨਾ।
ਨਹੀਂ, ਤਰਲੇ ਨਹੀਂ, ਆ ਜਾ ਭਰਾਵਾ ਮੁੜ ਕੇ ਆਣ ਕੇ।
ਆ ਲੈ ਗੱਡੀ ਫੜ, ਮੋੜ ਗੱਡੀ, ਆ ਲੈ ਫੜ ਲੈ ਗੱਡੀ ਦੀ ਚਾਬੀ।
ਚਾਬੀ ਨੀ ਜੱਟ ਹੋ ਗਿਆ ਸ਼ਰਾਬੀ।
ਨਹੀਂ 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 ਜੱਟ। ਮੰਮੀ ਚਾਬੀ ਕਿੱਥੋਂ ਕਿਹੜੇ ਬਾਰੀ ਥਾਣੀ ਬਈਦਾ ਭਲਾ ਪਤਾ?
ਲੈਫਟ ਸਾਈਡ ਥਾਣੀ।
ਲੈਫਟ ਥਾਣੀ ਚਾਹੀਦਾ ਬਈ।
ਮੈਂ ਲੈਫਟ ਥਾਣੀ ਬਹਿਣਾ ਵਾ, ਇਹਨੇ ਰਾਈਟ ਥਾਣੀ ਬਹਿਣਾ।
ਚਲੋ ਚੰਗਾ, ਚਾय ਪੀਓ।
ਸਹੀ ਕਿਹਾ। ਓਕੇ, ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੇਰਾ ਬੂਨਾ ਪੁੱਤੂ ਪੁੱਤੂ, ਤੁਸੀਂ ਗੰਦੇ ਹੋ ਜਾਣਾ ਵਾ ਤੇ ਨਵਾਉਣ ਨੂੰ ਜੀ ਨਹੀਂ ਕਰਨ ਡਿਆ, ਠੰਡ ਬੜੀ ਆ, ਇਸ ਕਰਕੇ ਤੁਸੀਂ ਅੰਦਰ ਹੀ ਰਹਿਣਾ, ਨਾਸਾਂ ਨਹੀਂ ਚੜਾਉਣੀਆਂ।
ਇਸ ਕਰਕੇ ਅੱਜ ਬਰੂਨੋ ਅੰਦਰ ਹੀ ਰਹੂਗਾ।
ਚੰਗਾ ਰਹਿੰਦੇ ਰਹਿੰਦੇ ਮਨਜੀਤ ਬਾਹਰ ਆ ਜਾਣਾ ਉਹਨੇ।
ਵੇਖਿਓ ਵੇਖਿਓ ਵੇਖਿਓ।
ਨਾ ਨਾ, ਇਹਨੇ ਬਾਹਰ ਆ ਜਾਣਾ ਮਨਜੀਤ।
ਨਹੀਂ ਨਹੀਂ ਆਉਂਦਾ,
ਕਾਕਾ ਰੁਕ ਜਾ, ਨਹੀਂ ਆਉਂਦਾ ਕਾਕੇ, ਨਹੀਂ ਆਉਣਾ, ਮੂੰਹ ਇਹ ਬੁੱਗਾ ਵੇਲੇ ਬੇੜਿਆ।
ਨਹੀਂ ਆਇਆ।
ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੰਮੀ ਜੀ ਸਤਿ ਸ੍ਰੀ ਅਕਾਲ। ਚੱਲੀਏ ਆਪਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਖੁਸ਼ ਰਹੋ ਜੀ ਸਾਰੇ ਜਾਣੇ।
ਆਹੋ ਆਹੋ ਆਹੋ, ਚਲੋ ਚਲੋ, ਟਾਟਾ ਬਾਏ ਬਾਏ।
ਮੈਂ ਥੈਰੇਪੀ ਕਰਵਾਈਏ। ਆਹੋ।
ਨਹੀਂ ਜੇ ਹਜੇ ਕਰਨ ਲੱਗੇ
ਲਓ ਜੀ, ਕੱਲ ਦੇ ਵਲੌਗ ਦੀ ਤਿਆਰੀ ਆ, ਮਤਲਬ ਅੱਜ ਰਾਤ ਨੂੰ ਪ੍ਰੋਗਰਾਮ ਆ ਤੇ ਗੰਢਿਆਂ ਦਾ ਭਰਤ ਦਾ ਛਿੱਕੂ।
ਚਿੱਕੂ ਹਜੇ ਹੋਰ ਭਰਨ ਡੇ ਆ।
ਤੇ ਚਲੋ ਕੋਈ ਨਹੀਂ, ਹੁਣ ਮੈਂ ਕੱਲ ਦੇ ਅੱਜ ਦੇ ਪ੍ਰੋਗਰਾਮ ਦੀ ਤਿਆਰੀ ਕਰਦਾ। ਆਪਾਂ ਨਵੀਂ ਭੱਠੀ ਲੈਂਦੀ ਆ ਤੇ ਭੱਠੀ ਸ਼ਦਾਈ ਬਣਾਉਣਾ ਪਹਿਲਾਂ ਤੇ ਸਾਰਿਆਂ ਨੂੰ ਆਪਾਂ।
ਕੀ ਕੀ ਬਣਾਉਣਾ ਭਲਾ? ਵੀ
ਤੇ ਚਲੋ ਚੰਗਾ। ਇਹ ਡਰੋਨ ਨਹੀਂ ਮੈਂ ਉਡਾ ਸਕਿਆ ਕਿਉਂਕਿ ਡਰੋਨ ਲਈ ਨਾ ਇੱਕ ਐਪ ਡਾਊਨਲੋਡ ਕਰਨੀ ਪੈਂਦੀ ਫੋਨ 'ਚ, ਜਿਹੜੀ ਕਿ ਨਿੱਕੇ ਦੇ ਫੋਨ ਦੇ ਵਿੱਚ ਹੈਗੀ ਆ ਤੇ ਮੇਰੇ ਫੋਨ 'ਚ ਹੈ ਨਹੀਂ। ਸੋ ਉਹ ਘਰੇ ਨਹੀਂਗਾ। ਸੋ ਜਦੋਂ ਆਊਗਾ ਫਿਰ ਦੂਸਰੇ ਵਲੌਗ 'ਚ, ਸ਼ਾਮ ਤੱਕ ਆ ਗਿਆ ਤੇ ਸ਼ਾਮ ਤੱਕ ਹੀ ਆਪਾਂ ਨੈਕਸਟ ਵਲੌਗ 'ਚ ਡਰੋਨ ਸ਼ੂਟ ਕਰਾਂਗੇ। ਸੋ ਜੀ ਚਲੋ ਜੀ, ਮਿਲਦੇ ਆ ਆਪਾਂ ਅਗਲੇ ਵਲੌਗ ਦੇ ਵਿੱਚ। ਤੇ ਬਾਕੀ ਜੀ ਮਨਪ੍ਰੀਤ ਵੀਰ ਜਿਹੜੇ ਕੈਨੇਡਾ ਤੋਂ ਆ, ਉਹ ਮੈਨੂੰ ਸਾਡੇ ਨਾਲ ਬਹੁਤ ਟਾਈਮ ਤੋਂ ਵਿਚਾਰੇ ਸਾਡੀਆਂ ਵੀਡੀਓ ਵੇਖਦੇ ਆ ਤੇ ਬੜਾ ਪਿਆਰ ਕਰਦੇ ਆ, ਸਾਨੂੰ ਬੜਾ ਵਧੀਆ ਲੱਗਾ ਅੱਜ ਉਹਨਾਂ ਨਾਲ ਸਾਡੀ ਗੱਲ ਹੋਈ ਆ। ਤੇ ਉਹਦੇ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ, ਉਹ ਸਾਡੇ ਨਾਲ ਸਾਨੂੰ ਇੰਨਾ ਪਿਆਰ ਕਰਦੇ ਆ ਤੇ ਸਾਡੀਆਂ ਵੀਡੀਓ ਵੇਖਦੇ ਆ। ਤੇ ਮਨਪ੍ਰੀਤ ਵੀਰੇ ਤੇਰਾ ਵੀ ਬਹੁਤ ਧੰਨਵਾਦ, ਬੜਾ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। ਤੇ ਮਨਪ੍ਰੀਤ ਵੀਰ ਜਿਹੜਾ ਨਾ ਇਹ ਕੈਨੇਡਾ ਰਹਿੰਦਾ 4 ਸਾਲ ਤੋਂ ਤੇ ਹੈ ਬਟਾਲੇ ਦਾ ਵਾ, ਠੀਕ ਆ। ਤੇ ਲਓ ਵੀਰ ਜੀ, ਮਿਲਦੇ ਆ ਅਗਲੇ ਵਲੋਗ ਦੇ ਵਿੱਚ। ਚੰਗਾ ਜੀ ਸਾਰੇ, ਸਤਿ ਸ਼੍ਰੀ ਅਕਾਲ।